ਬਹੁਤ ਹੀ ਸਤਿਕਾਰਯੋਗ DO ਸਾਹਿਬ ਜੀ, BPO ਸਾਹਿਬਾਨ, CST ਸਾਹਿਬਾਨ, ਜੱਜ ਸਾਹਿਬਾਨ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਅਧਿਆਪਕ ਸਾਹਿਬਾਨ ਅਤੇ ਮੇਰੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਰੇ ਪਾਸੇ ਦੌੜ ਲੱਗੀ ਹੋਈ ਹੈ, ਭੱਜੋ ਭੱਜ ਹੋਈ ਪਈ ਹੈ। ਆਖਿਰ ਕਿਉਂ? ਕੋਈ ਸਮਾਂ ਸੀ ਜਦੋਂ ਅਸੀਂ ਰੁੱਖਾਂ ਦੀ ਸੰਭਾਲ ਆਪਣੇ ਬੱਚਿਆਂ ਤੇ ਮਾਪਿਆਂ ਵਾਂਗ ਕਰਦੇ ਸੀ। ਬੋਹੜ ਪਿੱਪਲ ਸਾਨੂੰ ਸਾਡੇ ਬਜ਼ੁਰਗਾਂ ਵਾਂਗ ਲੱਗਦੇ ਸੀ। ਅਸੀਂ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਿਆ। ਸੋ ਵਾਤਾਵਰਨ ਦੀ ਸੰਭਾਲ ਸੰਬੰਧੀ ਮੈਂ ਆਪ ਜੀ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਕਿ ਇਹ ਕਵਿਤਾ ਤੁਹਾਨੂੰ ਪਸੰਦ ਆਵੇਗੀ। ਕਿਉਂ ਬਣ ਕੇ ਜੱਲਾਦ ਤੂੰ ਜੰਗਲ ਕੱਟੇ, ਕਿਉਂ ਬਣ ਕੇ ਜੱਲਾਦ ਤੂੰ ਜੰਗਲ ਕੱਟੇ, ਰੁੱਖ ਕਟੇ ਤੂੰ ਸਾਰੇ, ਜਿਨ੍ਹਾਂ ਨਾਲ ਹੈ ਜੀਵਨ ਤੇਰਾ, ਰੋਂਦੇ ਪੰਛੀ ਪਿਆਰੇ। ਕਿਉਂ ਜੰਗਲ ਕੱਟ ਸ਼ਮਸ਼ਾਨ ਬਣਾਏ, ਕੁਛ ਤਾਂ ਸੋਚ ਵਿਚਾਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਵਾਤਾਵਰਨ ਨੂੰ ਸਾਫ਼ ਰੱਖਦੇ, ਠੰਡੀਆਂ ਦੇਣ ਹਵਾਵਾਂ, ਜਿੱਥੇ ਜੰਗਲ ਹਰੇ ਭਰੇ, ਖੁਸ਼ਹਾਲ ਰਹਿਣ ਉਹ ਥਾਵਾਂ। ਤੂੰ ਵੀ ਦੇਸ਼ ਖੁਸ਼ਹਾਲ ਬਣਾ ਲੈ, ਨਾ ਰੁੱਖਾਂ ਤੇ ਵਾਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਫਲ ਖਾਣ ਲਈ ਸਾਨੂੰ ਦਿੰਦੇ ਅੰਤਰ ਬੰਨ ਸਹਾਰੇ, ਆਪਣੇ ਹਿੱਸੇ ਦੇ ਦੋ ਪੌਦੇ ਤੂੰ ਵੀ ਲਾ ਲੈ ਪਿਆਰੇ। ਰੁੱਖ ਵੱਢਣ ਦੀ ਇਹ ਤੂੰ ਗਲਤੀ ਨਾ ਹਰ ਵਾਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਰੁੱਖ ਸਹਾਰੇ ਜੀਵਨ ਸਾਡਾ, ਆਕਸੀਜਨ ਨੇ ਦਿੰਦੇ। ਕੋਇਲਾਂ ਬਹਿ ਬਹਿ ਗੀਤ ਗਾਉਂਦੀਆਂ, ਇਹ ਮਰ ਨਾ ਜਾਣ ਪਰਿੰਦੇ। ਟਾਈਮ ਕੱਢ ਕੇ ਰੁੱਖ ਲਗਾ ਕੇ ਅੰਤ ਸਹਾਰਾ ਤਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਹਫੜਾ ਦਫੜੀ ਸਭ ਪਾਸੇ ਮੱਚੀ, ਨਾ ਕਿਸੇ ਨੂੰ ਧਿਆਨ। ਵਾਤਾਵਰਨ ਦੂਸ਼ਿਤ ਹੋ ਚੁੱਕਾ ਹੈ, ਸਭ ਨੂੰ ਹੈ ਗਿਆਨ। ਖਤਰੇ ਦੀ ਘੰਟੀ ਹੈ ਵੱਜੀ, ਸਾਰੇ ਸੁਣ ਲਓ ਧਿਆਨ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਕੁਦਰਤ ਦੀਆਂ ਇਹ ਸਾਰੀਆਂ ਦਾਤਾਂ ਤਨ ਮਨ ਕਰਨ ਨਿਹਾਲ।
ਅਸੀਂ ਰਾਜਾ ਖਿਆਲ ਜੇ ਰੱਖੀਏ, ਰੱਖਣੇ ਵੀ ਖਿਆਲ। ਚੰਦ ਮੰਗਲ ਦਾ ਛੱਡ ਕੇ ਖਹਿੜਾ, ਧਰਤੀ ਦੀ ਵੀ ਗੌਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ। ਬਹੁਤ ਬਹੁਤ ਧੰਨਵਾਦ।